ਝਣਕੇ ਗਿਆ।
ਕਿਉਂ?
ਝਣਕ ਕੇ ਕਹਾਂ ਕਿਨੇ ਗਿਆ?
ਹਾਂ
ਇੱਥੋਂ ਬੱਕਰੇ ਲੈ ਜਾਂਦਾ ਮੈਂ ਗਿਆ।
ਹਾਂ
ਤੇਰੇ ਸਾਹਮਣੇ 30 ਤੀਹ ਹਜ਼ਾਰ ਦੀ ਕਰੀ
ਆਪਾਂ ਗੱਲ ਕਰਦੇ ਹਾਂ, ਇੱਕ ਮਿੰਟ ਬਾਬਾ ਤੂੰ ਚੁੱਪ ਕਰ। ਆਪਾਂ ਲੈ ਜੂ ਗੱਲ ਕਰਨੇ ਆ ਇੱਥੋਂ ਬੱਕਰੀ ਜਦੋਂ ਕਰੜੀ ਚੱਕਦੀ।
ਵੀਰੇ ਲੱਕ ਨਾ ਦੱਬੀਆਂ ਸੋਹਣੇ ਭਾਈ
ਗਾਹਾਂ ਜਾ ਕੇ ਜਦੋਂ ਬੱਕਰੀ ਘਰੇ ਖੜ ਗਈ ਬੱਕਰੀ ਲਿੱਸੀ ਵੀ ਹੋ ਜਾਂਦੀ ਆ ਬਾਈ।
ਹੋ ਜਾਂਦੀ ਹੈ।
ਹੈਂ? ਉਹ ਆ ਕੇ ਮੁੜ ਕੇ ਫਿਰ ਘੱਟ ਵਿਕਦੀ ਹੈ। ਕਰ ਹੁਣ ਮੰਨਣੀ ਪਊ ਇਹ।
ਕਾਹਨੂੰ ਵੇਖਦਾ ਬੇਲਣੇ ਦਾ ਕਰਕੇ ਬੱਕਰਾ
ਜਿਹਦਾ ਬੱਕਰੀ ਮਾਲ ਦੇ ਵਿੱਚ ਜਾ ਕੇ ਮਾਲ ਚੜਾ ਜੀ
ਹੁਣ ਸੋਣ ਵਾਲੀ ਬੱਕਰੀ ਵੀ ਦਾ ਕੀ ਰੇਟ ਹੋਇਆ?
ਲਿਆਂਦਾ ਸੀ ਸਾਲਾ
ਹੁਣ ਇਸ ਬਾਰ ਨੇ ਦੇਣੀ ਨਹੀਂ ਬੱਕਰੀ ਆਪਾਂ ਨੂੰ ਇਹ। ਜਿਹੜੀ ਭਾਜੀ ਆਪਣੀ ਵਿਕੀ ਹੈ।
ਹੁਣ ਅਗਲਾ ਤਾਂ 40 ਮੰਗੀ ਜਾਂਦਾ
40 ਕਿੱਥੇ ਤੋੜੀ ਜਾਵਾਂ ਆਪਾਂ?
ਤੇਰਾ ਆ ਜਾ ਮੈਂ ਨਹੀਂ ਲਾਉਣਾ ਤੂੰ ਤਾਂ
ਨਾ ਕੋਈ ਲੱਗਦਾ ਜਾਵਾਂ ਕੋਈ ਨਾ ਕੁਛ ਲਾਇਆ ਇਹ ਕਹੂ ਵੀ ਤੁਸੀਂ ਲਾ ਕੇ ਨਹੀਂ ਗਏ।
ਨਹੀਂ ਹੱਕ ਵੀ ਆ ਲਾਉਣ ਦਾ ਤਾਂ।
ਜਦੋਂ ਇਹਨੇ 40 ਮੰਗ ਲੈਣਾ ਕੋਈ ਗੱਲ ਨਹੀਂ।
ਮੰਗਣਾ ਮੰਗਿਆ ਤੁਸੀਂ ਆਪਦਾ ਪੁੱਗਦਾ ਲਾਉਣਾ।
ਉਰੇ ਆ ਫਿਰ ਓਏ। 16000 ਦੀ ਬੱਕਰੀ ਦੇਣੀ ਹੈ।
ਕੋਈ ਗੱਲ ਨਹੀਂ 16 ਦੀ ਆ 16 ਦੀ ਲੈ ਜਾਓ।
ਹੋਰ ਫਿਰ।
ਕੋਈ ਗੱਲ ਨਹੀਂ।
ਪੱਕਾ ਰਾਹ ਪਾ ਯਾਰ।
ਪੱਕੀ ਰਾਹ।
ਛੱਡ ਕੀ ਵੀ ਨੂੰ ਯਾਰ ਤੂੰ ਯਾਰ।
ਕਾਹਨੂੰ ਕਿੱਥੇ ਫਿਰਦਾ ਚਾਚਾ ਛੱਡ ਪਰਾਂ
ਚਲ ਇਹਦਾ ਕੋਈ ਗੱਲ ਨਹੀਂ ਯਾਰ ਤੇਰਾ ਭਾਣਾ ਯਾਰ ਇਹ ਗੁੱਸਾ ਗੱਲਾਂ ਕੋਈ ਨਹੀਂ ਇਹਦੇ ਵਿੱਚ ਯਾਰ।
ਉਹ ਪਤਾ ਕੀ ਆ ਤੈਨੂੰ ਮੈਂ ਦੱਸਾਂ ਚਾਚਾ।
ਹੂੰ ਹੂੰ
ਦੇਖ ਬੱਕਰੀ ਜਦੋਂ ਆਪਾਂ ਲੈ ਕੇ ਜਾਂਦੇ ਆ ਜੇ ਤਾਂ ਬੱਕਰੀ ਮੁੜ ਕੇ ਉਹੀ ਜੀ ਆਉਂਦੀ ਆ ਫਿਰ ਤਾਂ ਅਗਲਾ ਲੈਣ ਦਾ ਭਾਈਵਾਲ ਉਹ- ਉਸੇ ਪੈਸਿਆਂ ਦਾ।
ਹੂੰ।
ਜੇ ਹੁਣ ਮਾਲ ਚੋਂ ਪ- ਹੁਣ ਆਪਣੀਆਂ ਬੱਕਰੀਆਂ ਨੇ ਕਈ ਬੱਚੇ ਸਿੱਟ ਜਾਂਦੀਆਂ ਨੇ ਕਈ ਨੁਕਸਾਨੀਆਂ ਜਾਂਦੀਆਂ ਨੇ ਫਿਰ ਉਹ ਰੇਟ ਤੇ ਥੋੜੀ ਵਿਕਣਗੀਆਂ ਉਹ ਤਾਂ ਫਿਰ ਘਟਣਗੀਆਂ ਜਿਹੜੀ ਮਾਲ ਵਾਲੀ ਬੱਕਰੀ ਆ ਘਰੇ ਖੜ ਕੇ ਲਿੱਸੀ ਪੈ ਜਾਂਦੀ ਆ।
ਬਥੇਰਾ ਕੁਛ ਹੁੰਦਾ ਹੈ ਬਹੁਤ ਕੁਛ ਹੁੰਦਾ ਹੈ, ਬਹੁਤ ਕੁਛ ਹੁੰਦਾ ਹੈ, ਬਹੁਤ ਕੁਛ ਹੁੰਦਾ ਹੈ।
ਐ ਲਿੱਸੀ ਪੈ ਜਾਂਦੀ ਆ ਫਿਰ ਅਗਲਾ ਫਿਰ ਉਹੇ ਜਿਹੇ ਹਿਸਾਬ ਨਾਲ ਭਾਈ ਫਰਕ ਪੈਂਦਾ।
ਇੰਨੀਆਂ ਵੀ ਨਹੀਂ ਲਿੱਤੀਆਂ ਤਾਂ ਭੈਣ ਚੋ ਦੋ ਦੋ ਕਿਲੋ
ਚਾ ਤੂੰ ਵੀ ਜਿਹੀ ਬੱਕਰੀ ਉਹ ਮੁੱਲ ਲਾ ਤੂੰ ਵੀ 16।
ਹਾਂ ਇੱਕ
ਆ ਜਾ ਸਦੀਕ
ਬਾਬੇ ਕਈ ਵਾਰੀ ਹੋ ਜਾਂਦਾ ਕਈ ਵਾਰੀ ਹੋ ਜਾਂਦਾ।
ਮਿੰਟ ਬਾਬਾ ਚੱਲਦੇ ਖੜ ਜਾ ਕੋਈ ਨਹੀਂ ਆ ਭੱਜਣਾ ਭੱਜਣਾ ਬਾਬੇ। ਕੋਈ ਨਹੀਂ ਆ 20000 ਦੀ ਬੱਕਰੀ ਠੀਕ ਹੈ। ਭਾਈ ਨੇ ਮਾਰਾ।
ਇਹਦੇ ਮਗਰ ਪੱਠ।
ਉਹ ਬੱਕਰਾ ਪੱਠ ਵਾਲੇ ਕੋ ਬੱਕਰਾ ਲੈਣਾ ਬਾਬੇ।
ਧੱਕੇ ਨਾਲ ਥੋੜੋ ਲਾਉਣੀਆਂ ਮੈਂ ਹਾਂ ਕੋਈ ਨਹੀਂ ਫਿਰ
ਓਏ ਆਹ ਪੱਠ ਆ ਇਹਦੀ ਪੱਠ ਦਵਾਂਗੇ ਬੱਕਰਾ ਥੋੜੀ ਦਵਾਂਗੇ
ਠੀਕ ਆ ਦੋਨੇ ਮੇਮਣੇ ਛੰਨੇ ਨਾ ਹੋ ਗਿਆ
ਪਹਿਲਾਂ ਤਾਂ ਬੱਕਰਾ
ਇਹਨਾਂ ਦੀ ਹੋ ਗਿਆ ਆਹੀ ਹੋ ਗਏ ਜੀ।
ਹਾਂ
ਪਹਿਲਾਂ ਤੂੰ ਕਹਿੰਦਾ ਤੇ ਬੱਕਰਾ ਇਹਦਾ ਤੇ ਆ ਉਹਦਾ।
ਕਿਹੜਾ ਜੀ?
ਤੂੰ ਤਾਂ ਐ ਬਦਲਦਾ ਗਾ ਤੂੰ ਕਹਿੰਦੇ ਇੱਕ ਬੱਕਰਾ ਉਹਦਾ ਇੱਕ ਇਹਦਾ।
ਬੱਕਰਾ ਇਹਦਾ ਬਾਬਾ ਜੀ। ਨਹੀਂ ਜੀ ਨਹੀਂ ਬੱਕਰਾ ਮੈਂ ਕਿਹਾ ਵੇਚਤਾ।
ਗੱਲ ਐ ਕਰ ਕਦੀ ਆਹ ਕੜੀ ਦਾ ਮੇਮਣਾ ਆਗਾ
ਬੱਕਰਾ ਚਾਚਾ ਵੇਚਤਾ ਮੈਂ ਇਹ ਗੱਲ ਕਹੀ ਹੈਗੀ ਜਦੋਂ ਤੁਸੀਂ ਕਿਹਾ ਬਾਬਾ ਜੀ ਦੋ ਬੱਚੇ ਸੀਗੇ ਮੈਂ ਕਿਹਾ ਤਿੰਨ ਸੀਗੇ ਦੋ ਬੱਕਰੇ ਵੇਚਤੇ।
ਠੀਕ ਹੈ। ਠੀਕ ਹੈ ਗੱਲ ਗੱਲ ਠੀਕ ਹੈ ਜਦ ਤੂੰ ਇਹ- ਇਹਨਾਂ ਬਾਰੇ ਕਿ ਮੇਮਣਾ ਯਾਰ ਇਹਦੇ ਤੇ ਇਹਦੇ ਮਾਰ ਕੇ ਇਹਦੇ ਮਗਰ ਹੈ।
ਇੱਕ ਤਾਂ ਉਰੀ ਵੇਚਿਆ। ਹਾਂ
ਇਹਨਾਂ ਨੂੰ ਦੱਸ ਬਈ ਜਾਇਜ਼ ਮੁੱਲ ਸੀ ਚੌਥਾ ਬਣ ਜੀ। ਜੇ ਭਾਈ ਊਂ ਉੱਠ ਬਾਰਾਂ ਮਾਰੀ ਗਿਆ।
ਇਹਨਾਂ ਦਾ 60000 ਰੁਪਇਆ
ਛੱਠ ਦਾ ਇੰਨਾ ਮਾਲ ਵੀ ਨੀ ਵਿਕਿਆ ਖੜਾ ਯਾਰ ਹੁਣ ਕਰੀ ਗਾਂ ਕੱਢੂ ਆਪਾਂ ਯਾਰ
ਨਾਲ ਮੋਨਾ ਵਰਗੀਆਂ ਬੱਕਰੀਆਂ ਨਾਲ ਇਹਨਾਂ ਦਾ ਕੱਦ ਉੱਚੀ
ਇਹ ਵੀ ਮੋਨਾ ਵਰਗੀ ਨੇ ਬਾਬਾ ਜੀ।
ਛੱਠ ਦਾ ਇੰਨਾ ਮਾਲ ਵੀ ਇਹਨਾਂ ਦਾ ਮਾਲ ਵੀ ਨੀ ਵਿਕਿਆ ਹੈਗਾ।
ਆਹ ਤੇ ਖੜੀ ਬੱਕਰੀ ਸਾਹਮਣੇ ਵੀ ਦਿਨਾਂ ਤੇ ਗੱਭ ਖੜੀ ਉਹ ਸਾਹਮਣੇ
ਇਹ ਉਹ ਖੜੀਆਂ ਬੱਚੀਆਂ ਨੇ ਇਹਨਾਂ ਦੀਆਂ ਬੱਕਰੀਆਂ।
ਕਿੰਨੇ ਦਾ ਆਇਆ ਤਾਂ ਸੌਦਾ?
ਬਾਕੀ ਹੋਏਗਾ।
ਉਹਦਾ ਸੌਦਾ ਹੋਇਆ ਸਵਾ 17500 ਦੀ।
ਫੇਰ
ਬਾਬਾ ਆਪਾਂ ਹੁਣ ਕੀ ਲਾਈਏ ਇਹਨਾਂ ਦੇ?
ਇਹ ਨਾ ਵੀ ਤੈਨੂੰ ਵੀ ਪਤਾ ਤੇ ਸਾਹਮਣੇ ਆਵੇ ਖੜੀਆਂ ਬੱਕਰੀਆਂ
ਚਲ ਕੋਈ ਨਹੀਂ ਉਹ ਆਪਣਾ ਤੁਹਾਨੂੰ ਆਪਣੇ
ਇਹ ਵੀ ਹੁਣ ਤਾਂ ਭਲਿਆਟਾ ਚ ਆ।
ਇਹਦਾ ਹੈ ਹਾਂ ਇਹ ਤਾਂ ਬਲਾਟਾ ਇਹ ਹਜਰਾ ਤਾਂ ਨਹੀਂ ਹੈਗੀਆਂ ਮੇਮਣੇ ਨੂੰ ਗੱਬਰ ਨੇ ਮਗਰ ਮੇਮਣੇ ਵਧੀਆ ਨੇ।
ਇਹ ਉੱਥੇ ਆ। ਉਹ ਹੁਣ ਮੈਂ ਮਗਰ ਹੀ ਜਾਂਦੇ ਉਹਨੇ ਟੀਵੀ ਲਿਆਉਂਦੇ ਆ, ਜਵਾਕ ਮਗਰ ਹੀ ਆਉਂਦੇ ਆ।
ਤੀਵੀਂ ਦੇ ਮਗਰ ਜੀ ਹਾਂ ਤੀਵੀਂ ਮਗਰ ਜਵਾਕ ਤਾਂ ਆਊਗਾ।
ਆਹੋ।
ਤੀਵੀਂ ਦੇ ਮਗਰ ਤਾਂ ਜਵਾਕ ਆਉਣੀ ਆਉਣਾ।
ਇਹ ਵੀ ਤੇ ਟੀਵੀਆਂ ਹੀ ਆ।
ਇਹ ਤਾਂ ਤੀਵੀਆਂ ਵਿਚਾਰੀਆਂ।
ਆ ਆ ਇਹ ਕਰ ਕੋ ਨੋਟ ਫੜੋ ਕੱਢ ਕੇ ਇੱਕ ਮੈਨੂੰ
ਨੋਟ ਤਾਂ ਨਾਲ ਹੀ ਨਿਕਲੇ ਹੁਣ ਸਾਰੇ ਹੀ।
ਨਹੀਂ ਸਾਰੇ ਨਹੀਂ
ਸਾਰੇ ਤਾਂ ਆ ਜਾਣਗੇ ਬਾਬਾ ਜੀ ਤੇ ਹੁਕਮ ਕਰ
ਆ ਲੈ ਫੜ
ਤੇ ਭਤੀਜਾ ਮੇਰਾ ਹੈ ਭਤੀਜਾ
ਹਾਂ ਬੋਲੋ
ਜੋੜੀ ਦਾ 30000 ਰੁਪਇਆ ਲੈ ਤੂੰ
ਪੜਤੇ ਹੀ ਨਹੀਂ ਆਉਂਦੀਆਂ
ਪਰਤੇ ਕਿਵੇਂ ਹੋਣਗੀਆਂ ਫਿਰ
ਇੰਨਾ ਫਰਕ ਨਹੀਂ ਹੋਊਗਾ
ਨਹੀਂ ਪਰਤੇ ਆਉਣਗੇ ਕਿਵੇਂ ਫਿਰ ਐਂ ਦੱਸ ਮੈਂ ਸੀ ਆਦੇ ਮੈਨੂੰ ਖਬਰਾਂ ਮੈਂ ਹੀ ਦੂਰ ਦੂਰ ਬਤਾਵਾਂ
ਆ ਦੂਰ ਫਿਰ ਨੇੜੇ ਫਿਰ ਮੈਂ ਮੰਗ ਲਏ ਫਿਰ ਆਪਾਂ ਕਿਹੜਾ ਕੋਈ ਗੱਲ ਕਰੀ ਹੈਗੀ ਤੁਸੀਂ ਲਾ ਤੇ ਕੋਈ ਚੱਕਰ ਨਹੀਂ
ਨਹੀਂ ਤੇਰਾ ਹੀ ਗੁੱਸਾ ਨਹੀਂ ਕਰਿਆ ਹੈਗਾ
ਮੈਂ ਕਿਹੜਾ ਗੁੱਸਾ ਕਰਿਆ ਫਿਰ ਵੀ ਆਪਾਂ ਨੂੰ ਪੜਤੇ 'ਚ ਨਹੀਂ ਆਉਂਦੇ ਪਤਾ ਇਹੀ ਗੱਲ ਕਰਿਆ ਗੁੱਸਾ ਤਾਂ ਮੈਂ ਵੀ ਨਹੀਂ ਕਰਿਆ ਹੈਗਾ
ਇਹ ਪਰਤੇ ਆਉਣਗੇ ਕਿਵੇਂ ਇਹ ਤੂੰ ਦੱਸ ਵੀ ਇੱਥੇ ਆਉਣਗੀਆਂ
ਤੁਸੀਂ ਦੱਸੋ ਪੱਕੀ ਗੱਲ ਕਰ ਚਾਚਾ ਇੰਨੇ ਦੀਆਂ ਕੌਣ ਦਿੰਦਾ ਯਾਰ ਬੱਕਰੀਆਂ ਇਹੋ ਜਿਹੇ ਬੱਚਿਆਂ ਵਾਲੀਆਂ ਬੱਕਰੀਆਂ ਕਿੱਥੇ ਮਿਲਦੀਆਂ
ਤੂੰ ਪੱਕੀ ਗੱਲ ਕਰ ਤੂੰ ਤਾਂ ਜਾਂ ਸਾਰਾ ਕੁਝ ਮਿਲਦਾ ਹੈਗਾ ਇਹ ਐ ਨਾ ਕਹੀ ਵੀ ਮਿਲਦਾ ਨਹੀਂ ਮਿਲ ਵੀ ਜਾਂਦਾ ਹੈ, ਮਿਲਦਾ ਵੀ ਨਹੀਂ ਕਿਤੇ ਸੋਨਾ ਲੱਗ ਵੀ ਜਾਂਦਾ ਹੈ, ਕਿਤੇ ਇਹ ਗੱਲ ਨਹੀਂ ਹੁੰਦੀ ਹੈਗੀ ਵੀ ਨਹੀਂ ਲੱਗਦਾ
ਚਲੋ ਦੱਸੋ
ਤੂੰ ਐ ਦੱਸ ਵੀ ਇੱਥੇ ਆਏ ਜੇ ਪੱਗ ਲੈ ਜੀ ਬੱਕਰੇ ਦਾ ਰਾਹ ਦੇ ਦੇ ਯਾਰ
ਬੱਕਰੀਆਂ 55000 ਦੀਆਂ
ਕਿਆ ਤੂੰ ਪੰਜਾਹ ਨੂੰ ਛੱਡ ਯਾਰ
50 ਨਹੀਂ 55 ਆ 60 ਮੰਗਿਆ ਹਾਂ।
ਤੂੰ ਛੱਡ ਮੈਨੂੰ ਪਤਾ ਲੱਗ ਗਿਆ ਤੂੰ ਛੱਡ ਪੰਜਾਹ ਵੀ ਨੂੰ ਛੱਡ ਥੱਲੇ ਆ ਕੇ ਬੱਕਰੇ ਦੇ ਜਾ ਜੇ ਦੇਣੀਆਂ ਨੇ ਯਾਰ
ਆ ਜਾ ਭਾਈ ਨਹੀਂ ਮੰਨਦਾ
ਲੈ ਉਹਦਾ ਝਿੰਗਾੜਾ ਮਰ ਜਾਂਦਾ ਯਾਰ
ਆ ਜਾ
ਚਲੋ ਰਹਿਣ ਦੋ
ਅੱਗੇ ਦਰਸ਼ਾਲਿਆਂ ਨੂੰ ਪਹਿਲਾਂ ਦਾ ਖੜਾ ਖੜਾ ਕਰਿਆ ਹੈ।
ਮੈਂ ਮੋਨਾ ਵਰਗੀਆਂ ਹੁਣ ਫੜਾਈਆਂ ਆਖਲਾ ਮੈਂ ਤਾਂ ਅੱਗੇ ਘਾਟਾ ਪਾਤਾ ਵੇਚ
ਨਾ ਕੋਈ ਗੱਲ ਹਾਂ ਨਹੀਂ ਪੈਂਦੇ ਜੀ ਉਹ
ਚਰਨੇ ਕਿਹੜੀਆਂ ਦਾ ਹੋ ਰਿਹਾ ਸੌਦਾ? ਚਰਨੇ।
ਆ ਜੋੜੇ ਦਾ ਜੋੜੇ ਦਾ ਆ ਜੋੜੇ ਦਾ ਇੱਕ ਆ ਵਾ।
ਬੱਕਰੀਆਂ ਨਹੀਂ ਹੈਗੀਆਂ ਇੱਕ ਤਾਂ ਆ ਆ ਜੀ ਪੱਠ ਇੱਕ ਆ ਆ ਉਹਦੇ ਮਗਰ ਪੱਠ ਆ ਜੀ ਇਹਦੇ ਮਗਰ ਬੱਕਰਾ ਆ। ਉਧਰ ਭੱਜ ਗਿਆ ਉਹ ਰਿਹਾ ਜੀ ਆ ਆ ਜੋੜਾ ਵੀਰੇ
ਦੋਹਾਂ ਮਗਰ ਬੱਕਰੇ ਸੀ ਇਹਨਾਂ ਨੇ ਪੱਟ ਫੜਾਤੀ ਕਾ ਬੱਕਰਾ ਉਹ ਸੀ ਕਾਲਾ ਕਾਲਾ ਉਹ ਪਰੇ ਕਾਲਾ
ਹਾਂ ਹਾਂ ਵੀਰੇ ਜੋੜਾ ਹੀ ਆਹ ਉਹ ਕਾਲੀ ਪੱਠ ਆ ਜੀ।
ਉਹ ਕਿੱਥੇ ਹੋਣਗੀਆਂ ਬੱਕਰਿਆਂ ਮੈਨੂੰ ਦੱਸ ਦੇ ਯਾਰ
ਫਰਕ ਬਹੁਤ ਹੈ ਚਾਚਾ ਨਹੀਂ ਹੋਣੀਆਂ
ਆ ਜਾ ਭਾਈ
ਹਟ ਜਾ ਬਾਬਾ ਮਾੜਾ ਜਿਹਾ
ਨਹੀਂ ਹੋਣਾ ਹੀ ਨਹੀਂ ਮਾੜੀ ਨਹੀਂ
ਕਦੋਂ ਕਿਹਾ ਸੀ ਮਾੜਾ ਜਿਹਾ ਕੋਈ ਗੱਲ ਨਹੀਂ ਖਾਈ ਪਤਾ ਮੈਂ ਗਾਣਾ ਗਿਆ ਫਿਰ
ਮੈਂ ਤੈਨੂੰ ਮੋਨਾ ਵਰਗੀਆਂ ਫੜਾਈਆਂ ਅੰਬਰਸਰੀ ਬੜੇ ਵੱਡੇ ਕਰਦਾ
ਉਹ ਜਿਹੜੇ ਸੋਨ ਵਾਲੇ ਬੱਕਰੇ ਭਾਵੇਂ ਲੈਣ ਤੋਂ ਕਿੱਥੇ
ਉਹਦਾ ਯਾਰ ਜਿਵੇਂ ਬਾਪਾ ਨੇ ਬੇਇੱਜ਼ਤੀ ਬੇਇੱਜ਼ਤੀ ਉਹ ਹੁਣ ਯਾਰ ਉਹਦਾ ਯਾਰ ਜਿਹੜੀ ਗੱਲ ਉਹਦਾ ਹੋ ਗਈ ਤਾਂ ਹੋ ਗਈ
ਐ ਕਿਵੇਂ ਦੇਤੀਆਂ ਫਿਰ ਹੁਣ ਮੈਂ ਪੱਲਿਓ ਪਾ ਕੇ ਦਊਂਗੀ
ਹੁਣ ਦੱਸ ਕੇ ਮੈਂ ਬੱਚਾ ਨਾ ਹੂੰ
ਤੈਨੂੰ ਕਹਿ ਤਾਂ ਦਿੱਤਾ 55000 ਦੀਆਂ
ਕੀ ਕਰਾਂ ਹੁਣ ਉਹ ਕਹਿੰਦਾ ਮੈਂ ਬਾਬਾ ਨੂੰ ਚੜਦਾ ਨਹੀਂ
ਹਾਂ ਰਹਿਣ ਦੇ ਫਿਰ ਕਾਹਨੂੰ ਧੱਕਾ ਕਰਦਾ ਨਹੀਂ ਹੁੰਦੀਆਂ ਚਾਚਾ ਨਹੀਂ ਹੁੰਦੀਆਂ ਨਹੀਂ ਨਹੀਂ ਹੁੰਦੀਆਂ ਨਾ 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 ਨਹੀਂ ਹੋਣੀਆਂ ਉਹ ਬੱਕਰੀਆਂ ਨਹੀਂ ਹੈਗੀਆਂ ਚਾਚਾ ਇਹ
ਕਿਆ ਪੂਰੇ 40000 ਦੇ ਬੱਕਰੇ ਹੋ ਗਏ ਬਸ ਹੁਣ ਰੱਖ ਲੈ ਆ ਬਾਬੇ ਦੇ ਘਰੇ ਬੱਕਰੇ ਜਾਣੀ ਆ ਯਾਰ ਬਾਬੇ ਘਰੇ ਬੱਕਰੇ ਜਾਣੀਆਂ ਨੇ ਉਹ ਕੀ ਕਹਿੰਦਾ ਬਾਬਾ ਚਾਚਾ
ਤੂੰ ਮੇਰੀ ਸੂਣ ਵਾਲੀ ਕਿਉਂ ਇੰਨੇ ਦੀ ਦਵਾਈ
ਨਮੂਨੇ ਨੇ ਬਾਬਾ ਜੀ
ਹੁਣ ਮੈਂ ਕਰਾਂ ਕੀ ਆ ਜੇ ਨਾ
ਚਾਚਾ ਤੈਨੂੰ ਇੱਕੋ ਹੀ ਗੱਲ ਆ 50000 ਦੀਆਂ ਬੱਕਰੀਆਂ ਹੋਣੀਆਂ 40000 ਦੀਆਂ ਪੱਠਾਂ ਵੇਚੀਆਂ ਨੇ ਆਹ ਦੋਨੇ ਹੁਣ ਆ ਸਾਈ ਦੇ ਕੇ ਗਿਆ ਮੁੰਡਾ ਚ ਪੁੱਛ ਲਾ ਫੇਰ ਯਾਰ ਆਪਾਂ ਉਹ ਤੁਹਾਡੇ ਨਾਲ ਉਹੇ ਜੀ ਗੱਲ ਹੈ ਮੈਂ ਬਾਬਾ ਜੀ ਕਰਕੇ ਹੀ ਮੁੱਲ ਉਹੇ ਜਿਹੇ ਕਰਨ ਲੱਗ ਰਿਹਾ ਵੀ ਨਾ
ਯਾਰ ਇੱਕ ਮਿੰਟ ਤੇਰਾ ਮਾਰ ਬੀਬਾ ਮੈਂ ਕਦੋਂ ਕਹਿੰਦਾ ਯਾਰ ਵੀ
ਅਸੀਂ ਨਹੀਂ ਦੇਣਾ ਨਹੀਂ ਨਹੀਂ
ਕਿਉਂ ਜੀ ਫੇਰ ਬੱਚੇ
ਉਹ ਫਿਰ ਯਾਰ
ਜਾਇਜ਼ ਹੀ ਲਾ
ਤੱਕ ਰਹੇ ਚਾਚਾ ਮੈਨੂੰ ਪਤਾ ਕਸਰ ਕੀ ਆ ਬ- ਬੱਕਰੀਆਂ ਕਿ ਨਹੀਂ ਨਿਗਾ ਮਾਰਨਾ
ਤੇ ਯਾਰ ਹੁਣ ਕਿ- ਕਿੰਨੀ ਕੁ ਫਰਕ ਹੈ ਉਹ ਬੱਕਰਾ ਕਰੀ ਨੇਵੇਂ ਕਰਕੇ ਬੱਕਰੇ ਲੈਣੇ ਆ ਮੈਨੂੰ ਨੀ ਤਕੜੇ ਯਾਰ
ਉਹ ਯਾਰ ਫਿਰ ਬੱਚੇ ਵੀ ਦੇਖ ਲਾ ਫਿਰ ਬੱਕਰੀਆਂ ਕੀ ਮਾੜੀਆਂ ਨੇ ਕਿਉਂ ਜੀ
ਉਹ ਬੱਕਰੀਆਂ ਕੀ ਮਾੜੀਆਂ ਨੇ ਫਿਰ ਜੇ ਬੱਚੇ ਜਦੋਂ ਬੱਚੇ ਮਾੜੀਆਂ ਨੇ ਕਿਸੇ ਦੀਆਂ ਵੀ ਨਹੀਂ ਹੁੰਦੀਆਂ ਨਹੀਂ
ਉਹਦੇ ਕਰ ਹੱਥ ਯਾਰ
ਨਹੀਂ ਤੂੰ
ਨਹੀਂ ਹੁਣ
ਉਹ ਖਾ
ਚਾਚਾ ਫੇ
ਆ ਜਾ ਤੂੰ
ਜਾ ਹੁਣ ਮੂੰਹ।
ਹੁਣ ਨਾ- ਹੁਣ ਨਾ ਬੋਲੀ ਖੜ ਜਾ ਬਾਬਾ ਉਹ ਖੜ ਜਾ ਇੱਕ ਮਿੰਟ ਹਾਂ
ਨਾ ਰਹਿਣ ਦੇ ਉਹ ਇਤਰਾਜ਼ ਕਰਕੇ ਚਾਚਾ ਚਾਚਾ ਇਹ ਦੱਸਾਂ ਜੇ ਇਹਨਾਂ ਦੀ ਇਤਰਾਜ਼ਬਾਜ਼ੀ ਸਾਡੇ ਤੇ ਆ ਗਈ ਨਾ ਇਹਨਾਂ ਤੋਂ ਤਾਂ ਅਸੀਂ
ਨਹੀਂ ਨਹੀਂ ਵੀਰੇ
ਆਏ ਨਹੀਂ ਆਓ ਬਾਬਾ ਬਾਬਾ
ਕਿਉਂ ਜੀ ਖੁਸ਼ ਲੈ ਕੇ ਜਾਣਗੇ ਫੇਰ ਦਵਾਂਗੇ ਨਹੀਂ ਦਿੰਦੇ
ਸੌਦੇ ਚ ਨਹੀਂ
ਨਾ ਖੁਸ਼ ਕਰ ਕੀ
ਨਹੀਂ ਕਿਉਂ ਜੀ ਹਾਂ
ਸੌਦੇ ਚ ਨਹੀਂ ਨਹੀਂ ਵੀਰੇ ਮੂਹਰੇ ਨਹੀਂ ਨਾ
ਹੋ ਜੋ ਹੱਬ ਹਾਜਾ ਸੌਦਾ
ਇਹਨਾਂ ਨਾਲੇ ਆਪਾਂ ਅੜਵਾਈ ਨਾਲ ਸੌਦਾ ਨਹੀਂ ਇਹਨਾਂ ਨਾਲ
ਆ ਮੈਂ ਸੂਟ
ਸੌਦਾ ਖੜ ਜਾ
ਕਰਨਾ
ਵਾਲੀ ਪਾਠਾ ਮੈਂ ਗੇਮ ਫੜਾਤੀ
ਬਾਬਾ ਸੌਦਾ ਖੁਸ਼ ਹੋ ਗਏ
ਹਾਂ ਫੇਰ
ਸਦੀਕ ਤੂੰ
ਸੌਦਾ ਖੁਸ਼ ਹੋ ਗਏ ਲਾ ਬੱਕਰੀ ਵੇਚ ਤਾਂ ਤੇਰੀਆਂ ਦੋ ਤੇ 40 ਦੀਆਂ ਮੈਂ ਰੱਖ ਲਾ ਬਸ ਮੈਂ ਰੱਖ ਲਾ ਹੁਣ ਰੱਖ ਲੈ ਰੱਖ ਲੈ ਔਰ ਮੈਂ ਉਹਨਾਂ ਕਰਕੇ ਬੱਕਰੇ ਲੈਣਾ ਮੈਂ ਯਾਰ
ਅੜਵਾਈ ਨਾਲ ਸੌਦਾ ਨਹੀਂ ਆਪਾਂ ਇਹਨਾਂ ਨੂੰ ਦੇਣਾ ਹੈਗਾ ਕਿਉਂ ਜੀ ਨਹੀਂ ਹੁੰਦੀਆਂ ਬਾਬਾ ਜੀ ਆਪਾਂ ਨੂੰ ਮਾਰਦੀਆਂ ਨੇ ਮੈਂ ਪਾ ਲੈਂਦਾ ਚਾਚਾ ਮੈਂ ਪਾ ਲੈਂਦਾ ਮੰਨ ਲਿਆ ਕਰ ਗੱਲ ਓ ਯਾਰ ਬੱਚੇ ਵੀ ਬੱਕਰੀਆਂ ਵੀ ਵਧੀਆ ਨੇ ਯਾਰ ਘਾਟ ਹੋ ਗਿਆ ਅਗਲੇ ਹਫਤੇ
ਉਹ ਫਿਰ ਹੁਣ
ਚੱਲ ਹੁਣ
ਬੱਕਰੀਆਂ ਚੜਦੀਆਂ ਹੋਰ ਦੱਸ
ਚਾਹੁੰਦਾ ਕੀ ਐ
ਤਾਂ ਮੰਨ ਜਾ
ਨਹੀਂ ਬਾਬਾ ਜੀ ਮੰਨ ਜਾਂਦਾ ਬਾਬਾ ਜੀ
ਉਹ ਹੁਣ ਚਾਹੁੰਦਾ ਕੀ ਆ ਹੁਣ ਤੂੰ
ਹੁਣ ਮੰਨ ਜਾ
ਮੈਂ ਤੁਹਾਡੇ ਅੱਗੇ ਇੰਨਾ ਝੁਕ ਰਿਹਾ ਨਾ ਮੈਂ ਜਿੰਨਾ ਵੀ ਤੁਸੀਂ ਕਹਿ ਦੋ ਕਿਉਂ ਜੀ?
ਹੁਣ ਹੁਣ ਕਿਉਂ ਚਾਹੁੰਦਾ ਕੀ ਆ ਹੁਣ ਕਿੰਨਾ ਫਰਕ ਹੈ
ਨਹੀਂ ਬਾਹਲਾ ਫਰਕ ਆ ਜਾਂ ਦੋ ਘੱਟ 50 ਦੀਆਂ ਲੈ ਜਾ ਹੋਰ ਦੱਸ
ਨਹੀਂ
ਪੂਰਾ ਫਕਾ ਯਾਰ ਇਹ ਬਾਬਾ
ਠੀਕ ਆ ਨਾ ਗੱਲ
ਨਹੀਂ ਨਹੀਂ
ਮੇਰੇ ਮੰਗਦੇ 45 ਦੇ ਬੱਕਰੇ ਹੋ ਗਿਆ ਯਾਰ ਭੱਜ ਯਾਰ
ਚੱਲ ਚੱਲ ਬਸ ਬਾਈ ਮੈਂ ਤੈਨੂੰ ਜਿਹੜੀ ਗੱਲ ਦੱਸ ਰਿਹਾਗਾ ਜੇ ਕਮੀ ਨਿਕਲ ਗਈ ਬਾਬਾ ਜੀ ਮੈਂ ਫੇਰ ਵੀ ਬੈਠਿਆਗਾ
ਇਹ ਮੇ ਮੇਮਣਾ ਕਰਕੇ ਪੈਸੇ ਲਾਏ ਨੇ
ਕਵੀ ਨੇ ਵੀਰੇ ਤਾਂ ਬੰਦ ਢੋਲ ਦੇ
ਹਾਂ ਬਸ ਫੇਰ
ਯਾਰ ਕਮੀ ਨੂੰ ਯਾਰ ਕੀ ਇਹਨਾਂ ਵਿੱਚ
ਜਾਨਵਰ
ਆ
ਯਾਰ ਹੁੰਦਾ ਯਾਰ
ਭਲਿਆ ਇਹਦੇ ਚ ਨਹੀਂ ਮੈਂ ਕਹਿ ਇੱਥੇ ਬੰਦੇ ਦਾ ਭਰੋਸਾ ਨਹੀਂ
ਬੱਚੇ ਵੇਚੇ ਨੇ ਬਾਬਾ ਜੀ ਮੈਂ ਪਹਿਲਾਂ 8-8000 ਦੇ ਇਹਨਾਂ ਨਾਲ ਦੇ ਬਸ ਫਿਰ।
ਇਹ ਜਿਹੜਾ ਇੱਥੇ ਜਾਂਦੇ ਆ ਕੀ ਫੂਕ ਨਿਕਲ ਜਾ ਭਾਵੇਂ
ਇਹ ਤੋਂ ਦਸ ਦਿਨ ਪਹਿਲਾਂ ਇੱਕ ਬੰਦੇ ਨੇ ਬੀ ਖਿਲਾਰਿਆ ਕਣਕ ਦਾ ਕਣਕ ਇੰਨੇ ਨਹੀਂ ਨਿਕਲੇ ਨਾਲੇ ਤਾਂ ਭਰੋ- ਇਹਦੇ ਚ ਕੋਈ ਬੰਦੇ ਦਾ ਕੋਈ ਭਰੋਸਾ
ਹਾਂ ਜੀ ਤੇ ਆ ਪੱਠੇ ਦੇ ਕਿੰਨੇ
ਇਹ ਨਹੀਂ ਪਤਾ ਜਾਣ ਕਦੋਂ ਨਿਕਲ ਜਾਂਦੇ ਇਹਨਾਂ ਦੀ ਯਾਰ
ਨਾ ਜੀ ਨਾ
ਬੀਜਣੀ ਕਿਸੇ ਨੇ ਖਾਣੀ ਕਿਸੇ ਨੇ
ਘਾਟ ਨਹੀਂ ਬਾਬਾ ਜੀ ਮੈਂ ਕਹਿ ਦਿੰਦਾ ਜੇ ਘਾਟ ਵਾਲਾ ਜਾਨਵਰ ਤੁਹਾਨੂੰ ਦਿੰਦੇ ਹੀ ਨਹੀਂ ਸੀ ਅਸੀਂ।
ਇੱਕ ਬਾਹ ਦੋਨੇ ਪੱਠਾ ਸੀ ਨਾ ਮਗਰ
ਓਏ ਨਹੀਂ ਓਏ ਆ ਖੜੀਆਂ ਨੇ ਉਹ ਤਾਂ ਲੈ ਲੈ
ਓਏ ਆਹ ਪੱਠਾ ਮੇਮਣੇ ਮਗਰ
ਓਏ ਆਹ ਮੈਂ ਉਹਨੇ ਤੈਨੂੰ ਦਿਖਾਉਂਦਾ ਲੈ ਇੱਕ ਤਾਂ ਉਹ ਵਗ ਗਿਆ ਇੱਕ ਆ ਪੱਠ
ਇੱਕ ਤਾਂ ਉਹ ਚਲਿਆ ਗਿਆ ਪਰੇ ਨੂੰ
ਠੀਕ ਹੈ ਆ ਡੱਬੀ ਡੱਬੀ ਉਹ ਡੱਬੀ ਠੀਕ ਹੈ ਠੀਕ ਹੈ
ਆ ਗਈ ਆ ਆ ਗਈ ਇੱਧਰ ਉਹ ਪਾਣੀ ਪੀ ਰਹੀ ਆ ਓਏ ਉਹ ਰਹੀ ਬਾਬਾ ਜੀ ਯਾਰ ਗਲਤ ਕੰਮ ਥੋੜੀ ਕਰਾਂਗੇ ਝੁੰਗਦੇ ਰਹਿ ਕਿਉਂ
ਦਾਦਾ ਬੱਕਰੀ ਲਾ ਦੇ ਦੋ ਹੀ
ਦੋਨੇ ਬੱਕਰੀ ਦੇ ਦੇ ਓਏ
ਬਾਬਾ ਜੀ ਹੁਣ ਫਿਰ ਸਾਨੂੰ ਬੜਾ ਔਖਾ ਹੋ ਜਾਊਗਾ ਪਾਲਣੇ
ਮੈਂ ਤਾਂ ਬੱਕਰੀ ਲੈ ਦੇ ਮੈਂ ਤਾਂ ਤਾਂ ਮੈਂ
ਬੱਕਰੇ ਇਹਨਾਂ ਸੱਤਰ ਨਹੀਂ ਲਾਉਣੇ ਯਾਰ
ਹੈਂ
ਤਾਂ ਦੋ ਬੱਕਰੇ
ਦੋ ਬੱਕਰੀ ਲਾ ਦੇ ਯਾਰ ਇੱਕ ਤਾਂ ਆ
ਇਹ ਤਾਂ ਦੋ
ਚਾਚਾ ਫਿਰ ਬੱਕਰੀਆਂ ਖਰਾਬ ਹੋਣ
ਕਾਲਾ ਤਾਂ ਹੈਗਾ ਆ ਡੱਬਾ ਆ ਡੱਬਾ ਕੀ ਹੈ
ਕੁਛ ਨਹੀਂ ਹੁੰਦਾ ਭਲਿਆਟ ਆ, ਹੁਣ ਕਿਤੇ ਚੁੰਮਦੀ ਆ
ਬਾਬਾ ਜੀ ਦੱਸਾਂ ਚੱਕਰ ਕੀ ਆ ਫਿਰ ਰੁਕ ਜਾਂਦਾ ਕੰਮ ਕੀ ਕਰੀਏ ਕਿਉਂ ਜੀ ਹੁਣ ਉਹਦੇ
ਕੁਛ ਨਹੀਂ ਰੁਕਦਾ ਐ ਕਰ ਦੇਣਾ
ਤੇਰਾ
ਥੱਲੇ ਆ ਮੈਂ ਤੈਨੂੰ ਕਿਹਾ ਨਹੀਂ ਵੀ ਲੈ ਜਾਓ
ਰਹਿੰਦੀ ਆ ਆਈ ਕਹਿ ਦੇਣਾ ਆਏ ਨਹੀਂ ਆਏ ਨਹੀਂ
ਤੇਰਾ ਕੰਮ ਰੁਕਦਾ ਰਹੇਗਾ ਓਏ
ਲੈ ਨਹੀਂ ਬਾਬਾ ਜੀ ਕਰਨਾ ਨਾ
ਮੈਂ ਨਹੀਂ ਫਿਰ ਮੈਂ ਬੱਕਰੇ ਲੈਣੇ
ਤੇਰਾ ਕੰਮ ਤੇਰਾ ਕੰਮ ਰੁਕਦਾ ਹੈਗਾ ਬੱਕਰਾ ਲਾ ਦੇ ਇੱਕ ਵਾਰ ਕੋਈ ਨਹੀਂ ਦੋਨੇ ਬੱਕਰੇ ਦੇ ਦੇ ਯਾਰ ਬ- ਬੱਕਰੇ ਮਾਰੇ ਪੈਸੇ ਲਾਏ ਨੇ
ਮੈਂ ਤਾਂ ਦੋ ਹੀ ਬੱਕਰੇ ਲੈਣੇ ਬੱਕਰਿਆਂ ਮਾਰੀ ਮੈਂ ਪੈਸੇ ਲਾ ਰਹੀ
ਹੂੰ
ਇਹਨੇ ਖੱਸੀ ਕਰਨੇ ਨੇ ਬੱਕਰੇ ਘਰੇ ਚਲੋ ਦੋ ਬਾਬਾ ਨੂੰ ਪੈਸੇ ਦੋ ਬੱਕਰੇ ਦੇ ਚੱਲੀਏ
ਪੈਸੇ ਤਾਂ ਦੇ ਦਾਂ ਪਰ ਮੈਂ ਚਾਹ
ਮੈਂ ਸਦਕਾ 50 ਪਾ ਦੇ
ਤੇ ਬਾਬਾ ਜਵਾਕ ਆ ਆ ਗਿਣ ਕਿੰਨੇ
ਇੱਧਰ ਹੋਈ ਮੈਂ ਮੜਿਆ।
ਕੋਈ ਉੱਥੇ ਲਿਜਾ ਮਾਰੀ ਸਦੀਕ ਨੇ
ਵੇਚਤੀਆਂ ਬਾਬੇ ਨੂੰ ਦੇਤੀ
ਉਹ ਬੱਕ ਬਸ ਬੱਕਰਿਆਂ ਕਰਕੇ ਲੈ ਦੇ
ਬੱਚਿਆਂ ਦੀ ਟੈਨਸ਼ਨ ਨਹੀਂ ਹੈਗੀ ਬੱਕਰੀਆਂ ਬੱਕਰੀਆਂ ਸੋਹਣੀਆਂ ਨੇ
ਤਾਂ ਹੀ ਲਾ
ਪੱਠਾਂ ਨਵੀਆਂ ਪੱਠਾਂ ਨੇ ਪਿਛਲੇ ਚ ਦੋ
ਆ ਕਿੰਨਾ ਮੈਂ
ਨਹੀਂ ਤਾਂ ਮਰਜ਼ੀ ਆ ਯਾਰ ਬੱਚੇ ਪਾਲ
4000 ਆ ਹੋ ਜੂ।
ਸੌ ਦੇਣਾ।
ਲੈਣਗੇ ਵਿਚਾਰੇ ਯਾਰ
ਬੱਕਰੀ ਆ
ਖੱਸੀ ਕਰਕੇ ਬੱਕਰੇ ਛੱਡਣਗੇ ਯਾਰ ਚੁੰਗੀ ਜਾਣਗੇ ਬੱਕਰੀਆਂ
ਹੁਣ ਇੱਕ ਨੂੰ ਤਾਂ ਚੋਣਾ ਹੀ ਪਿਆ ਕਰੂ ਕਾਲੀ ਨੂੰ ਤਾਂ ਚੋ ਲਿਆ ਕਰੀ।
ਨਾ ਉਸੇ ਦੀਆਂ ਨਾ ਕਰੂ।
ਕਰੇ
ਤੂੰ ਉਹਦੇ ਸੀ ਕਿਸੇ ਤੋਂ ਸੱਜਰਾ ਸੋਈਆਂ ਆਪਣੇ 20 25 ਮੈਂ ਖੜੀਆਂ ਵੀਰੇ।
ਘਰੇ ਮੈਂ ਗਈ ਮੈਸਾਂ ਵਾਲੇ ਖੜੀਆਂ ਨੇ ਲੱਸੀ ਦੁ- ਦੁੱਧ ਭੈਣ ਦਾ ਜਾਂਦਾ ਗਾ
ਬੈੜੀਆਂ ਖੜੀਆਂ ਪ੍ਰਮਾਤਮਾ ਦੀ ਕਿਰਪਾ ਕਿੰਨੇ ਦੇਣੇ?
ਆਹੋ ਵੀ ਚੱਲ ਬੱਚੇ ਪਲੇ ਨੇ ਤਾਂ ਕਿਹੜਾ ਚੋਇਆ
ਕੇਨ ਭਰ ਕੇ ਜਾਂਦਾ ਗਾ, ਕੋਈ ਗੱਡੀ ਭਰ ਕੇ ਜਾਂਦਾ ਗਾ ਦੁੱਧ ਦੀ ਇਹਦਾ ਅੱਜ ਮਾਰ ਮਾਰ ਉੱਥੇ ਜਾਂਦੇ ਆ ਵੀ ਲੱਸੀਆਂ ਲੈਣ।
ਪੰਜ ਆ ਕਰ। ਪੰਜ ਹੋ ਗਿਆ। ਕਿੰਨੇ ਦਾ ਸੌਦਾ ਆਪਣੇ? 20 ਤੇ 30 30 ਤੇ ਫਿਰ 35 ਕਿੰਨੇ ਦਾ?
ਲਓ ਜੀ ਤਾਈ।
ਬਣ ਜਾਂਦੇ ਆ।
ਲਓ ਜੀ ਬਾਬਾ ਜੀ ਤੁਸੀਂ ਐਂ ਦੇਖਿਓ ਵੀ ਕੋਈ ਏਖੜ ਕੋਈ ਵੀ ਬੰਦਾ ਮੰਡੀ ਦੇ ਵਿੱਚ ਏਖੜ ਕਹਦੇ ਬੱਕਰੀ ਨਿਗਾ ਮਾਰਿਓ।
ਠੀਕ ਮਾਰੀ ਧਾਰ ਮਾਰੀ ਜੀ।
ਲਓ ਜੀ ਲਓ ਜੀ। ਲਓ ਜੀ ਪਰਨਾਲੇ ਨੇ ਬਾਬਾ ਪਰਨਾਲੇ ਲੈ ਚੱਕ।
ਠੀਕ ਹੈ ਜੀ
ਪੈਟਰੋਲ ਪੰਪ ਨਹੀਂ ਕਹਿ ਦਿੰਦੇ ਆਪਾਂ ਉਹ ਨੇ
ਹਾਂਜੀ ਹਾਂਜੀ
ਰਾਏ ਸਾਲਾਂ ਦਾ।
ਹਾਂ ਏਖੜੀ ਨਹੀਂ ਹੈਗੀ ਬਾਬਾ ਜੀ ਤੁਹਾਡੀ ਵੀ
ਨਿੱਪਲ ਵਾਲਾ ਥਾਣਾ।
ਕਰਾਦਾ ਸੌਦਾ ਇਹ
ਇਹ ਹੱਦਾ ਹੈ ਬਈ 45000 ਦਾ।
ਪੂਰਾ।
ਹਾਂ ਦੋ ਦੋ ਬੱਚੇ ਨੇ ਮਗਰ।
ਬੱਕਰੀਆਂ ਕਿੰਨੀਆਂ ਨੇ? ਦੋ ਬੱਕਰੀਆਂ ਬੱਚੇ ਮਗਰ। ਠੀਕ ਆ।
ਬੱਚੇ ਪੂਰੇ ਟੋਪ ਨੇ ਦੇਖ। ਇਹ ਬੱਚੇ ਕਰਕੇ ਪੈਸੇ ਲਾਏ ਨੇ।
ਲੋ ਠੀਕ ਆ ਜੀ।
ਜਾਣਾ ਕਿਹੜੀ ਜਗ੍ਹਾ ਜੀ ਇਹ?
ਇਹਦਾ ਬਾਬੇ ਨੂੰ ਪਤਾ
ਸਮਰਾਲੇ ਜਾੜੇ ਜੀ ਸਮਰਾਲਾ ਹਾਂਜੀ
ਸਮਰਾਲੇ ਜੀ।
ਇਹ ਬਾਬਾ ਜੀ ਨਹੀਂ ਲਈਆਂ ਇਹਨੇ ਬੱਕਰੀਆਂ ਹਾਂ ਜੀ
ਬਾਬਾ ਜੀ ਨੇ ਦਿੱਤੀਆਂ।
ਇਹ ਆਪਾਂ ਹੀ ਲਈਆਂ ਜੀ
ਹਾਂ ਬਾਬੇ ਨੂੰ ਮੈਨੂੰ ਚਰਨੇ ਤੋਂ ਪਾਈਆਂ ਨੇ
ਠੀਕ
ਠੀਕ ਹੈ ਜੀ।
ਇਹ ਆਵੇ ਕਹਿੰਦਾ ਵੀ ਕਾਇਮ ਨਹੀਂ ਭਈ ਆਦਾ ਤੁਹਾਡੇ ਕਿਜੀ ਹੋਰ ਆਊਗਾ।
ਠੀਕ ਆ
ਚਲੋ ਜੀ ਜਗਾਰਾ ਬੋਲੋ ਜੀ ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।